ਇਹ ਰਾਣਾ ਜੀ ਦੀ ਅਪਾਰ ਕਿਰਪਾ ਹੈ ਔਰ ਜਦੋਂ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਕਿਉਂਕਿ ਹਮੇਸ਼ਾ ਮੈਂ ਜਦੋਂ ਘਰੋਂ ਨਿਕਲਦਾ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਨਿਕਲਦਾ ਔਰ ਜਿੱਥੇ ਜਿੱਥੇ ਵੀ ਜਾ ਰਿਹਾ ਉੱਥੇ ਭਾਰੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਔਰ ਹਰ ਕੋਈ ਬੰਦਾ ਇਹ ਗੱਲ ਹੀ ਕਹਿ ਰਿਹਾ ਹੈ। ਇੱਕ ਤਾਂ ਪਹਿਲਾਂ ਐਡਵਾਂਸ ਵਧਾਈਆਂ ਦੇ ਰਹੇ ਨੇ, ਦੂਜੀ ਗੱਲ ਇਹ ਕਹਿ ਰਹੇ ਨੇ ਕਿ ਜੀਰਾ ਸਾਹਿਬ, ਇਹ ਤੁਹਾਡਾ ਇਲੈਕਸ਼ਨ ਨਹੀਂ, ਸਾਡਾ ਇਲੈਕਸ਼ਨ ਆ, ਬੇਫਿਕਰ ਹੋ ਜਾਓ, ਸਾਡੇ ਵੱਲੋਂ ਕੋਈ ਪਰਵਾਹ ਕਰਨ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ।
ਬਿਆਨ ਪਿੱਛੇ ਜੇ ਦਿੱਤਾ ਸੀ ਕਿ ਜਿੱਤ ਵੀ ਰਾਣੇ ਦੀ ਤੇ ਹਾਰ ਵੀ ਰਾਣੇ ਦੀ, ਇਹਦੇ ਕੀ ਮਾਇਨੇ?
ਗੱਲ ਇਹ ਕਿ ਟਿਕਟ ਰਾਣਾ ਜੀ ਲੈ ਕੇ ਆਏ ਆ, ਠੀਕ ਹੈ, ਤੇ ਰਾਣਾ ਜੀ ਇਲੈਕਸ਼ਨ ਲੜ ਰਹੇ ਆ ਤੇ ਰਾਣਾ ਜੀ ਦੇ ਇਲੈਕਸ਼ਨ ਲੜਦਾ ਮੈਨੂੰ ਕੋਈ ਫਿਕਰ ਨਹੀਂ। ਇਹ ਜਿਹੜੀ ਸਿਰ ਤੇ ਪੱਗ ਆ, ਇਹ ਵੀ ਰਾਣਾ ਜੀ ਦੀ।
ਸਰਦਾਰ ਕੁਲਬੀਰ ਸਿੰਘ ਜੀਰਾ ਕਪੂਰਥਲੇ ਆਏ ਨੇ। ਪਹਿਲਾਂ ਮੰਡੀ ਦੇ ਵਿੱਚ ਵਪਾਰੀਆਂ ਨਾਲ, ਆੜ੍ਹਤੀਆਂ ਨਾਲ, ਸ਼ੈਲਰ ਵਾਲਿਆਂ ਨਾਲ, ਮੁਨੀਮ ਭਾਈਚਾਰਾ ਤੇ ਪੱਲੇਦਾਰ ਯੂਨੀਅਨ, ਉਹਨਾਂ ਨਾਲ ਮੀਟਿੰਗ ਹੋਈ ਤੇ ਅੱਜ ਬਾਜ਼ਾਰ ਦੇ ਵਿੱਚ ਅ, ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਕਰਕੇ ਵੋਟਾਂ ਮੰਗਣ ਲਈ ਆਏ ਨੇ ਤੇ ਕੱਲੀ ਕੱਲੀ ਦੁਕਾਨ ਤੇ ਜਾ ਰਹੇ ਆ। ਮੈਨੂੰ ਐਂ ਲੱਗਦਾ ਕਿ ਯਾਰ ਮੇਰੇ ਨਾਲੋਂ ਵੀ ਜ਼ਿਆਦਾ ਹਿੰਮਤੀ ਹੈ। ਬੇਨਤੀ ਕਰਨ ਲਈ ਆਏ ਆ ਕਿ ਹੱਥ ਪੰਜੇ ਤੇ ਮੋਹਰ ਲਾ ਕੇ ਇੱਕ ਤਰੀਕ ਨੂੰ ਸਰਦਾਰ ਕੁਲਬੀਰ ਸਿੰਘ ਜੀਰੇ ਨੂੰ ਜਿਤਾਇਆ ਜਾਵੇ।
ਕੀ ਮਾਹੌਲ ਕੀ ਦੇਖਦੇ ਹੋ ਰਾਣਾ ਜੀ ਪੂਰੀ?
ਮਾਹੌਲ ਦੇਖੋ, ਲੋਕਾਂ 'ਚ ਉਤਸ਼ਾਹ, ਵਪਾਰੀ ਸਵਾਗਤ ਕਰ ਰਹੇ ਆ। ਇਹ ਇੰਡੀਕੇਸ਼ਨ ਹੁੰਦੀਆਂ ਕਿਉਂਕਿ ਲੋਕ ਲੋਕ ਅਮਨ, ਸ਼ਾਂਤੀ, ਚੈਨ ਪਸੰਦ ਕਰਦੇ ਆ। ਲੋਕ ਚਾਹੁੰਦੇ ਆ ਕਿ ਕਾਂਗਰਸ ਹੀ ਇੱਕ ਇਹੋ ਜਿਹੀ ਪੁਰਨ ਪਤਾ ਪਾਰਟੀ ਹੈ ਜਿਹੜੀ ਸ਼ਾਂਤੀ ਪੰਜਾਬ 'ਚ ਦੇ ਸਕਦੀ ਆ। ਜੀਰੇ ਨੂੰ ਪਿਆਰ ਮੈਂ ਕਰੂੰਗਾ ਔਰ ਸ਼ਹਿਰ ਵਾਸੀ ਵੀ ਕਰਨਗੇ।
ਕੱਲ ਸੀਐਮ ਨੇ ਵੀ ਰੋਡ ਸ਼ੋਅ ਕਰਕੇ ਜ਼ੋਰਦਾਰ ਹਲਕੇ ਦੇ ਵਿੱਚ।
ਕੋਈ ਗੱਲ ਨਹੀਂ ਜੀ, ਹਰੇਕ ਦਾ ਹੱਕ ਆ। ਜੇ ਹੁਣ ਪੰਜ ਪੰਜ ਕੋਣਾ ਮੁਕਾਬਲਾ ਤੇ ਪੰਜੋ ਕੈਂਡੀਡੇਟਸ ਨੇ ਆਉਣਾ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ, ਅਸੀਂ ਹੱਥ ਜੋੜ ਕੇ ਵੋਟ ਮੰਗਣ ਵਾਲੇ ਆ। ਜੀਰਾ ਸਾਹਿਬ ਤਾਂ ਅਹ, ਹੋਰ ਥੋੜੀ ਦੇਰ, ਅੱਧਾ ਘੰਟਾ ਰੋਡ ਸ਼ੋਅ ਕਰਨਗੇ, ਰੋਡ ਸ਼ੋਅ ਨਹੀਂ, ਬੇਨਤੀ ਕਰਨਗੇ ਲੋਕਾਂ ਨੂੰ। ਉਹਦੇ ਬਾਅਦ ਸਾਰਾ ਬਾਜ਼ਾਰ ਮੈਂ ਕੱਢੂੰਗਾ, ਕੱਲੇ ਕੱਲੇ ਘਰ, ਕੱਲੇ ਕੱਲੇ ਵਾਰਡਾਂ 'ਚ ਸਾਡੇ ਬੰਦੇ ਕੰਮ ਕਰਨਗੇ ਤੇ ਉਹਦਾ ਨਤੀਜਾ ਜੀਰਾ ਸਾਹਿਬ ਤੁਹਾਨੂੰ ਆਸ਼ਵਾਸਨ ਦਵਾਉਣਾ ਬੜਾ ਤਕੜਾ ਮਿਲੂਗਾ। ਧੰਨਵਾਦ।
ਤਕੜਾ ਹੁੰਗਾਰਾ ਮਿਲ ਰਿਹਾ। ਕਪੂਰਥਲਾ ਤਾਂ ਸਦਾ ਹੀ ਰਾਣਾ ਗੁਰਜੀਤ ਸਿੰਘ ਜੀ ਦੇ ਨਾਲ ਹੁੰਦਾ ਔਰ ਕੁਲਬੀਰ ਸਿੰਘ ਜੀਰਾ, ਜਿਨ੍ਹਾਂ ਨੂੰ ਲੋਕ ਪਿਆਰ ਕਰਦੇ ਆ, ਬਹੁਤ ਵੱਡੀ ਲੀਡ ਦੇ ਨਾਲ ਕਪੂਰਥਲੇ ਦੇ ਵਿੱਚ ਮੈਂ ਸਮਝਦਾ ਕਿ ਨੌਵਾਂ ਕ- ਹਲਕਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਲੀਡ ਕਪੂਰਥਲੇ ਦੀ ਹੋਊਗੀ। ਜਿਸ ਢੰਗ ਦੇ ਨਾਲ ਹੁੰਗਾਰਾ ਤਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਲੋਕਾਂ ਦਾ ਹਜੂਮ ਉਮੜਿਆ, ਇਹ ਸਭ ਪਿਆਰ ਆ ਰਾਣਾ ਗੁਰਜੀਤ ਸਿੰਘ ਨੂੰ ਲੋਕਾਂ ਦਾ। ਔਰ ਮੈਂ ਸਮਝਦਾ ਕਿ ਜੋ ਇਸ ਵੇਲੇ ਕਾਂਗਰਸ ਪਾਰਟੀ ਦੀ ਇੱਕ ਲਹਿਰ ਆ ਖਡੂਰ ਸਾਹਿਬ ਹਲਕੇ ਦੇ ਵਿੱਚ, ਜਿੱਤ ਤਕਰੀਬਨ ਦਰਜ ਹੋ ਚੁੱਕੀ ਆ ਔਰ ਲੋਕ, ਜਿਵੇਂ ਕਿ ਜੀਰਾ ਸਾਹਿਬ ਨੇ ਦੱਸਿਆ ਕਿ ਪਹਿਲਾਂ ਹੀ ਵਧਾਈਆਂ ਦੇ ਰਹੇ ਆ, ਸੋ ਇੱਕ ਬਹੁਤ ਵੱਡਾ ਹੰਗਾਰਾ ਲੋਕਾਂ ਵੱਲੋਂ ਮਿਲ ਰਿਹਾ।
ਆ ਅੰਮ੍ਰਿਤਪਾਲ ਸਿੰਘ ਦਾ ਫੈਕਟਰ ਕਿੱਦਾਂ ਦੇ?
ਦੇਖੋ, ਅੰਮ੍ਰਿਤਪਾਲ ਸਿੰਘ ਜੀ ਬਾਰੇ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਹਰ ਇੱਕ ਕੈਂਡੀਡੇਟ ਨੇ ਆਉਣਾ ਆਪਣੀਆਂ, ਹਰ ਇੱਕ ਕੈਂਡੀਡੇਟ ਨੇ ਵੋਟ ਮੰਗਣੀ, ਉਹਨਾਂ ਦਾ ਅਧਿਕਾਰ ਵਾ। ਕੀ ਇਹ ਆ ਫੈਕਟਰ ਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਸਾਨੂੰ ਤਾਂ ਕਾਂਗਰਸ ਪਾਰਟੀ ਦਾ ਪਤਾ ਕਿ ਲੋਕਾਂ ਦਾ ਬਹੁਤ ਭਰਵਾਂ ਹੰਗਾਰਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ।